Jungle. Audio Jungle.
ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਨਗਰ ਕੌਂਸਲ ਭਵਾਨੀਗੜ੍ਹ ਵਿਖੇ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਾਨਯੋਗ ਐਸਡੀਐਮ ਭਵਾਨੀਗੜ੍ਹ ਵਨੀਤ ਕੁਮਾਰ ਪਹੁੰਚੇ ਨੇ ਨਗਰ ਕੌਂਸਲ ਭਵਾਨੀਗੜ੍ਹ ਵਿਖੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿਛਲੇ ਸਮੇਂ ਦਾ ਚੱਲ ਰਿਹਾ ਰੇੜਕਾ ਅੱਜ ਸਮਾਪਤ ਹੁੰਦਾ ਨਜ਼ਰ ਆ ਰਿਹਾ ਹੈ ਤੇ ਨਗਰ ਕੌਂਸਲ ਭਵਾਨੀਗੜ੍ਹ ਦੀ ਖਾਲੀ ਕੁਰਸੀ ਨੂੰ ਅੱਜ ਪ੍ਰਧਾਨ ਮਿਲਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਨਗਰ ਕੌਂਸਲ ਭਵਾਨੀਗੜ੍ਹ ਤੋਂ ਦਿਖਾ ਰਹੇ ਹਾਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਨਰਿੰਦਰ ਸਿੰਘ ਹਾਕੀ ਅੱਜ ਨਗਰ ਕੌਂਸਲ ਭਵਾਨੀਗੜ੍ਹ ਦੇ ਪ੍ਰਧਾਨ ਬਣ ਗਏ ਨੇ। ਉਚੇਚੇ ਤੌਰ ਤੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਨੇ ਉਹਨਾਂ ਨੂੰ ਅੱਜ ਕੁਰਸੀ ਤੇ ਬਿਠਾਇਆ, ਤਾਜਪੋਸ਼ੀ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਨਰਿੰਦਰ ਸਿੰਘ ਹਾਕੀ ਦੇ ਨਾਲ councillor Jaspal Kaur, Gurvinder Saggu, councillor Harman Singh, councillor Sanjeev Lalka, councillor Swaranjit Singh, councillor Harvinder Kaur, councillor Neha Rani ਅਤੇ ਕੌਂਸਲਰ ਵਿਦਿਆ ਦੇਵੀ ਮੌਕੇ ਤੇ ਮੌਜੂਦ ਨੇ। ਤੇ ਅੱਜ ਨਗਰ ਕੌਂਸਲ ਦੀ ਪ੍ਰਧਾਨਗੀ ਦੀ ਕੁਰਸੀ ਹੈ ਜਿਹੜੀ ਉਹ ਭਰ ਦਿੱਤੀ ਗਈ ਹੈ। ਸ਼ਹਿਰ ਦੇ ਵਿਕਾਸ ਕਾਰਜ ਨੂੰ ਦੇਖਦਿਆਂ ਚਾਰੇ ਪਾਸੇ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜੋ ਗੈਰ ਹਾਜ਼ਰ ਰਹੇ ਨੇ ਕੌਂਸਲਰ, ਉਹਨਾਂ ਵਿੱਚ ਬੀਬਾ ਸੁਖਜੀਤ ਕੌਰ, ਮੋਨਿਕਾ ਮਿੱਤਲ, ਗੁਰਤੇਜ ਸਿੰਘ, ਸੰਜੂ ਵਰਮਾ ਤੋਂ ਇਲਾਵਾ ਸਤਿੰਦਰ ਕੌਰ ਅਤੇ ਸੁਖਵਿੰਦਰ ਸਿੰਘ ਲਾਲੀ ਜੋ ਅੱਜ ਨਜ਼ਰ ਨਹੀਂ ਆਏ ਨੇ। ਇੱਕ ਯਾਦਗਾਰੀ ਤਸਵੀਰ ਖਿਚਾਈ ਜਾ ਰਹੀ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਉਚੇਚੇ ਤੌਰ ਤੇ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਵੀ ਨਜ਼ਰ ਆ ਰਹੇ ਨੇ। ਵਿਕਰਮ ਨਕਟੇ, ਉੱਥੇ ਹੀ ਪ੍ਰਦੀਪ ਕੁਮਾਰ ਮਿੱਤਲ, ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਅਮਰੇਰ ਸਿੰਘ ਸਰਪੰਚ ਬਲਿਆਲ, ਸ਼ਿੰਦਰਪਾਲ ਕੌਰ ਅਤੇ ਬਲਾਕ ਪ੍ਰਧਾਨ ਬਲਵਿੰਦਰ ਸਿੰਘ, ਉਹਨਾਂ ਤੋਂ ਇਲਾਵਾ ਲਖਵਿੰਦਰ ਸਿੰਘ ਲੱਖਾ ਅਤੇ ਢੋਲ ਦੇ ਡੱਗੇ ਨੇ ਜਿਹੜੇ ਉਹ ਵੀ ਤੁਹਾਨੂੰ ਟੀਮ ਮਾਲਵਾ ਦਿਖਾ ਰਹੀ ਹੈ। ਨਗਰ ਕੌਂਸਲ ਭਵਾਨੀਗੜ੍ਹ ਨੂੰ ਅੱਜ ਪ੍ਰਧਾਨ ਮਿਲ ਗਿਆ ਤੇ ਦੇਖਣਾ ਹੋਵੇਗਾ ਵਿਕਾਸ ਕਾਰਜ ਕਿਸ ਤਰੀਕੇ ਨਾਲ ਸ਼ੁਰੂ ਹੁੰਦੇ ਨੇ। ਇੱਕ ਪਿਛਲੇ ਸਮੇਂ ਤੋਂ ਇਹ ਰੇੜਕਾ ਜਿਹੜਾ ਚੱਲ ਰਿਹਾ ਸੀ, ਨਗਰ ਕੌਂਸਲ ਦਾ ਮੀਤ ਪ੍ਰਧਾਨ ਥਾਪ ਦਿੱਤਾ ਗਿਆ ਸੀ ਤੇ ਪ੍ਰਧਾਨਗੀ ਉਲਝਣ ਤਾਣੀ 'ਚ ਫਸੀ ਹੋਈ ਸੀ, ਕਾਨੂੰਨੀ ਦਾਅ ਪੇਚਾਂ 'ਚ ਫਸੀ ਹੋਈ ਸੀ, ਪਰ ਅੱਜ ਸਾਰੇ ਮਸਲੇ ਸੁਲਝਦੇ ਨਜ਼ਰ ਆ ਰਹੇ ਨੇ। ਸੋ ਨਰਿੰਦਰ ਸਿੰਘ ਹਾਕੀ ਪ੍ਰਧਾਨ ਬਣ ਗਏ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਕੀ ਕਹਿਣਾ ਨਵੇਂ ਪ੍ਰਧਾਨ ਨਰਿੰਦਰ ਸਿੰਘ ਹਾਕੀ ਦਾ ਤੇ ਕੀ ਕਹਿਣਾ ਹਲਕਾ ਵਿਧਾਇਕ ਦਾ। ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਪਹੁੰਚੇ ਨੇ। ਇੱਕ ਯਾਦਗਾਰੀ ਜੋ ਤਸਵੀਰਾਂ ਖਿਚਾਈਆਂ ਜਾ ਰਹੀਆਂ ਨੇ ਤੇ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਨਰਿੰਦਰ ਸਿੰਘ ਹਾਕੀ। ਆਜੋ ਤੁਸੀਂ ਵੀ ਸੁਣ ਲਓ।
ਹਾਕੀ ਦੇ ਨਗਰ ਕੌਂਸਲ ਵੱਲੋਂ ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਅਗਵਾਈ ਹੇਠ, ਕੀ ਕਹੋਗੇ?
ਬਸ ਇਹੀ ਕਹੂੰਗਾ, ਸ਼ੁਕਰੀਆ ਜੀ ਪਹਿਲਾਂ ਤਾਂ ਬਹੁਤ ਬਹੁਤ ਐਮਐਲਏ ਸਾਹਿਬ ਦਾ ਤੇ ਬਾਕੀ ਮੇਰੇ ਸਾਥੀਆਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਗੱਲ ਕਰੀਏ ਨਗਰ ਕੌਂਸਲ ਦੇ ਬਹੁਤ ਚਿਰ ਤੋਂ ਕੰਮ ਜਿਹੜੇ ਰਹਿੰਦੇ ਸੀ ਸ਼ਹਿਰ ਦੇ ਵਿਕਾਸ ਲਈ, ਹੁਣ ਲੱਗਦਾ ਵੀ ਤੇਜ਼ੀ ਨਾਲ ਪ੍ਰਗਤੀ ਹੋਵੇਗੀ ਹਲਕਾ ਵਿਧਾਇਕ ਦੀ?
ਬਿਲਕੁਲ ਹੋਵੇਗੀ ਜੀ। ਮੈਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਤੇ ਮੈਂ ਭਰੋਸਾ ਵੀ ਦਿਵਾਉਣਾ ਸ਼ਹਿਰ ਵਾਸੀਆਂ ਨੂੰ ਵੀ, ਐਮਐਲਏ ਸਾਹਿਬ ਨੂੰ ਵੀ, ਪੂਰੀ ਤਨਦੇਹੀ ਨਾਲ ਕੰਮ ਕਰਾਂਗੇ, ਸ਼ਹਿਰ ਦਾ ਵਿਕਾਸ ਕਰਾਂਗੇ।
ਤੇ ਹੋਰ ਕੀ ਕੀ ਕਹੋਗੇ ਅੱਜ ਜਿਵੇਂ ਤਕਰੀਬਨ ਤੁਹਾਨੂੰ ਅਗਵਾਈ ਮਿਲੀ ਹੈ, ਪੂਰਨ ਬਹੁਮਤ ਮਿਲੇ ਤੇ ਸਰਬਸੰਮਤੀ ਨਾਲ ਬਣੇ, ਕੀ ਕਹਿਣਾ?
ਬਸ ਕਹਿਣਾ ਤਾਂ ਇਹ ਸਾਰਿਆਂ ਦਾ ਧੰਨਵਾਦ, ਤੇ ਜਿਵੇਂ ਅੱਜ ਮੇਰਾ ਸਾਥ ਦਿੱਤਾ ਸਾਰੇ ਐਮਸੀਆਂ ਨੇ, ਮੈਂ ਅੱਗੇ ਚਾਹੁੰਦਾ ਅੱਗੇ ਵੀ ਸਾਥ ਦੇਣ ਤਾਂ ਕਿ ਸ਼ਹਿਰ ਦੀ ਤਰੱਕੀ ਵਿੱਚ ਅਸੀਂ ਆਪਦਾ ਬਣਦਾ ਯੋਗਦਾਨ ਪਾ ਸਕੀਏ।
ਤੇ ਕਿਹਨੂੰ ਤੁਸੀਂ ਨੇ ਪ੍ਰਧਾਨ?
ਅ, ਅੱਜ ਦੀ ਚੋਣ ਦੇ ਵਿੱਚ ਤਕਰੀਬਨ ਸਾਰੇ ਸੱਤਰ ਪਰਸੈਂਟ ਜਿਹੜੇ ਮੈਂਬਰ ਨੇ ਜਿਹੜੇ ਹਾਜ਼ਰ ਰਹੇ ਨੇ ਔਰ ਇਲੈਕਸ਼ਨ ਆ ਜਿਹੜੀ ਪ੍ਰੋਪਰ ਸਰਬਸੰਮਤੀ ਦੇ ਨਾਲ ਜਿਹੜੀ ਹੋਈ ਹੈ। ਤੇ ਮੈਂ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਅ, ਨਰਿੰਦਰ ਸਿੰਘ ਜੀ ਨੂੰ ਮੈਂ ਮੁਬਾਰਕਬਾਦ ਦਿੰਦੀ ਹਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਅ, ਕਿਉਂਕਿ ਬੜੇ ਲੰਬੇ ਸਮੇਂ ਤੋਂ ਜਿਹੜਾ ਸਾਡੇ ਸ਼ਹਿਰ ਦੇ ਜਿਹੜੇ ਕੰਮਕਾਰ ਸੀਗੇ ਜਿਹੜੇ ਉਹ ਰੁਕੇ ਹੋਏ ਸੀਗੇ, ਔਰ ਮੈਨੂੰ ਉਮੀਦ ਹੈ ਕਿ ਸਾਰੇ ਐਮਸੀ ਸਾਹਿਬਾਨ ਜਿੰਨੇ ਵੀ ਅੱਜ ਜਿਨ੍ਹਾਂ ਨੇ ਵੋਟ ਕੀਤੀ ਹੈ, ਸਾਰੇ ਰਲ ਮਿਲ ਕੇ ਅੱਗੇ ਵੀ ਸਾਥ ਦਿੰਦੇ ਰਹਿਣਗੇ ਔਰ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਆ, ਜਿਹੜੇ ਕੰਮਕਾਰ ਨੇ ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਸਾਰੇ ਕੰਮਕਾਰ ਨੇ ਜਿਹੜੇ ਵੱਧ ਚੜ੍ਹ ਕੇ ਕੀਤੇ ਜਾਣਗੇ। ਔਰ ਜਿੰਨੇ ਵੀ ਸਾਥੀ ਅੱਜ ਅ, ਜਿਹੜੇ ਇੱਥੇ ਪਹੁੰਚੇ ਨੇ, ਐਮਸੀ ਸਾਹਿਬਾਨ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਮੀਤ ਪ੍ਰਧਾਨ ਦੀ ਕੁਝ ਦੇਰ ਪਹਿਲਾਂ ਨਿਯੁਕਤੀ ਕੀਤੀ ਗਈ ਸੀ, ਅੱਜ ਗੈਰ ਹਾਜ਼ਰ ਪਾਏ ਜਾ ਰਹੇ ਨੇ। ਉਹਨਾਂ ਨੇ ਪਹਿਲਾਂ ਦਾਅਵਾ ਕੀਤਾ ਸੀ ਸ਼ਹਿਰ ਦੇ ਵਿਕਾਸ ਕਰਾਵਾਂਗੇ, ਪੂਰਾ ਗੈਰ ਹਾਜ਼ਰ ਨਜ਼ਰ ਆ ਰਹੇ ਨੇ।
ਅ, ਮੀਤ ਪ੍ਰਧਾਨਗੀ ਦੀ ਜਿਹੜੀ ਚੋਣ ਸੀਗੀ ਉਹ ਲਿਟੀਗੇਸ਼ਨ ਦੇ ਵਿੱਚ ਹੈਗੀ ਆ, ਉਹ ਵੀ ਬੜੀ ਜਲਦੀ ਜਿਹੜੀ ਕਲੀਅਰ ਹੋ ਜਾਣੀ ਆ। ਸੋ ਜਿਹੜੀ ਇਹ ਇਲੈਕਸ਼ਨ ਸੀਗੀ ਪ੍ਰਧਾਨ ਦੀ ਚੋਣ ਦੇ ਲਈ, ਇਹ ਜਿਹੜੀ ਪੋਸਟ ਜਿਹੜੀ ਕਲੀਅਰ ਹੋ ਚੁੱਕੀ ਸੀ। ਸੋ ਡੈਮੋਕ੍ਰੇਸੀ ਆ, ਹਰ ਇੱਕ ਦਾ ਰਾਈਟ ਹੈ ਔਰ ਇੱਥੋਂ ਇੱਕ ਪੋਜ਼ਿਟਿਵ ਮੈਸੇਜ ਆਉਂਦਾ ਕਿ ਜਿੱਥੇ ਦੂਜੀਆਂ ਸਰਕਾਰਾਂ ਦੇ ਵਿੱਚ ਪ੍ਰਧਾਨ ਜਾਂ ਮੀਤ ਪ੍ਰਧਾਨ ਚੁਣਨ ਵੇਲੇ ਧੱਕਾ ਹੁੰਦਾ ਸੀਗਾ, ਧੱਕੇਸ਼ਾਹੀ ਹੁੰਦੀ ਸੀਗੀ, ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਚਾਹੇ ਕੋਈ ਵੀ ਬੰਦਾ ਜਿਹੜਾ ਨੁਮਾਇੰਦਾ ਇੱਥੇ ਆਇਆ ਜਾਂ ਨਹੀਂ ਆਇਆ, ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ, ਸਾਰਿਆਂ ਨੇ ਆਪਣੀ ਮਰਜ਼ੀ ਦੇ ਨਾਲ ਆ ਕੇ ਜਿਹੜੀ ਵੋਟ ਕੀਤੀ ਹੈ। ਸੋ ਇੱਕ ਮੈਨੂੰ ਲੱਗਦਾ ਕਿ ਇਹ ਅ, ਇੱਕ ਨਵੀਂ ਰੀਤ ਵੀ ਸ਼ੁਰੂ ਹੋਈ ਹੈ ਤੇ ਇੱਕ ਜਿਹੜੀ ਧੱਕੇਸ਼ਾਹੀ ਹੁੰਦੀ ਸੀ, ਉਹਦਾ ਵੀ ਇੱਥੋਂ ਜਿਹੜਾ ਇੱਕ ਮੈਸੇਜ ਗਿਆ ਕਿ ਜਿਹੜਾ ਪੀਸਫੁਲੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਕਰਵਾਈ ਗਈ।
ਨਹੀਂ, ਜਿਹੜੇ ਤੁਹਾਡੇ ਨਾਲ ਪਹਿਲਾਂ ਐਮਸੀ ਚੱਲਦੇ ਸੀ ਜੀ, ਚਾਰ ਐਮਸੀ, ਉਹ ਅੱਜ ਗੈਰ ਹਾਜ਼ਰ ਨੇ, ਕੀ ਨਾਰਾਜ਼ ਹੋ ਗਏ ਜਾਂ ਕੀ ਹੈ?
ਜੀ,
ਕਿਉਂਕਿ ਕਿਉਂ ਤੁਹਾਡੇ ਨਾਲ ਤਾਂ ਕੋਈ ਕੰਟੈਕਟ ਸੰਪਰਕ ਹੋਈ ਹੋਣਾ ਉਹਨਾਂ ਦਾ ਵੀ ਅਸੀਂ ਆਵਾਂਗੇ ਜਾਂ ਨਾ, ਜਾਂ ਉਹ ਪ੍ਰਧਾਨਗੀ ਤੋਂ ਨਾਰਾਜ਼ ਨੇ?
ਦੇਖੋ, ਜਿਹੜੀ ਚੋਣ ਹੁੰਦੀ ਹੈ, ਕਿਉਂਕਿ ਤੁਸੀਂ ਸਾਰੇ ਜਿਹੜੇ ਜਾਣਦੇ ਹੋ, ਸੋ ਆਪਣੀ ਆਪਣੀ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਵੋਟ ਪਾਉਣ ਦਾ ਜਿਹੜਾ ਡੈਮੋਕ੍ਰੇਸੀ ਜਿਹੜੀ ਹਰ ਇੱਕ ਦੀ ਹੈਗੀ ਆ, ਰਾਈਟ ਹੈਗਾ ਲੋਕਤੰਤਰ ਦੇ ਵਿੱਚ। ਸੋ ਜਿਹਦੀ ਦਿਲ ਕੀਤਾ ਜਿਨ੍ਹਾਂ ਦਾ VOTING ਦੇ ਲਈ, ਅਸੀਂ ਤਾਂ ਕੋਈ ਨਾਮ ਪ੍ਰਪੋਜ਼ ਨਹੀਂ ਕੀਤਾ ਸੀਗਾ, ਉਰੀ ਸਾਥੀਆਂ ਨੇ ਜਿਹੜੇ ਨਾਮ ਪ੍ਰਪੋਜ਼ ਕੀਤੇ ਨੇ। ਸੋ ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਨਹੀਂ, ਮੇਰੇ ਭਰਾ ਨੇ, ਉਹ ਵੀ ਵੱਡੇ ਭਰਾ ਨੇ, ਸੋ ਸਾਰਿਆਂ ਨੂੰ ਰਲ ਮਿਲ ਕੇ ਲੈ ਕੇ ਚੱਲਾਂਗੇ।
ਇੱਕ ਸਵਾਲ ਅਹਿਮ ਹੈ ਜੀ, ਮਤਲਬ ਜਿਹੜੀ ਵੀ ਕੋਈ ਇਲੈਕਸ਼ਨ ਹੁੰਦੀ ਹੈ, ਲੋਕਾਂ ਵੱਲੋਂ ਵੋਟਾਂ ਪਾ ਕੇ ਚੁਣੇ ਜਾਂਦੇ ਨੇ ਨੁਮਾਇੰਦੇ, ਚਾਹੇ ਐਮਸੀ ਹੈ ਚਾਹੇ ਕੁਛ ਹੈ।
ਬਿਲਕੁਲ ਜੀ, ਬਿਲਕੁਲ ਜੀ।
ਲੋਕ ਉੱਥੇ ਪਾਰਟੀ ਦੇਖ ਕੇ ਨਹੀਂ, ਅੱਜ ਕੱਲ੍ਹ ਵਿਅਕਤੀਗਤ ਤੌਰ ਤੇ ਵੋਟ ਪਾਉਂਦੇ ਨੇ।
ਅੱਜ ਤੁਸੀਂ ਦੇਖ ਰਹੇ ਹੋ ਜਿੰਨੇ ਐਮਸੀ ਸਾਹਿਬਾਨ ਬੈਠੇ ਆ, ਇਹਨਾਂ ਵਿੱਚੋਂ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦੇ ਕਿ ਵੀ ਇਹ ਸਾਰੇ ਆਮ ਆਦਮੀ ਪਾਰਟੀ ਦੇ ਆ ਜਾਂ ਸਾਰੇ ਕਾਂਗਰਸ ਦੇ ਆ ਜਾਂ ਕੋਈ ਅਕਾਲੀ ਦਲ ਦੇ ਆ।
ਤੇ ਪਰ
ਇਹ ਇੱਕ ਸਾਂਝਾ ਹਾਊਸ ਹੈ, ਲੋਕਾਂ ਨੇ ਚੁਣਿਆ ਤੇ ਲੋਕਾਂ ਦੇ ਲਈ ਹੈ। ਤੇ ਇੱਥੇ ਸਾਰਿਆਂ ਨੇ, ਚਾਹੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਸੀ, ਨਹੀਂ ਵੋਟ ਪਾਈ ਤਾਂ ਚਾਹੇ ਕੋਈ ਕਾਂਗਰਸ ਦੇ ਵਿੱਚ ਬੈਠਾ ਉਹਨੇ ਵੀ ਵੋਟ ਪਾਈ ਹੈ, ਕੋਈ ਅਕਾਲੀ ਦਲ ਦੇ ਵਿੱਚ ਬੈਠਾ ਸੀ ਉਹਨਾਂ ਨੇ ਵੀ ਵੋਟ। ਸੋ ਇਹ ਸਾਰੇ ਇਹ ਹਾਊਸ ਹੈ, ਲੋਕਾਂ ਦੇ ਲਈ ਇਹ ਹਾਊਸ ਚੁਣਿਆ ਗਿਆ ਤੇ ਲੋਕਾਂ ਦੇ ਲਈ ਇਹਨਾਂ ਲੋਕਾਂ ਨੇ ਵੋਟ ਕੀਤੀ ਹੈ।
ਮੇਰਾ ਕੁਐਸਚਨ ਵੀ ਇਹੀ ਹੈ ਵੀ ਜਿਹੜੇ ਲੋਕਾਂ ਨੂੰ ਛੱਡ ਕੇ ਜਿੱਤਣ ਤੋਂ ਬਾਅਦ ਪਾਰਟੀ ਪਿੱਛੇ ਸਟੈਂਡ ਲੈ ਕੇ ਲੋਕਾਂ ਦਾ ਨੁਕਸਾਨ ਕਰਦੇ ਨੇ, ਉਹਨਾਂ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ?
ਦੇਖੋ, ਉਹਨਾਂ ਦਾ ਜਿਹੜਾ ਕਿਉਂਕਿ ਪੰਜ ਸਾਲ ਲਈ ਐਮਸੀ ਚੁਣਿਆ ਜਾਂਦਾ ਤੇ ਲੋਕਾਂ ਨੇ ਚੁਣਿਆ ਤੇ ਲੋਕਾਂ ਦੇ ਕਿੰਨੇ ਕੁ ਕੰਮ ਕਰੇ ਨੇ, ਉਹ ਜਦੋਂ ਪੰਜ ਸਾਲ ਬਾਅਦ ਇਹ ਸਾਰੇ ਸਾਥੀ ਚੋਣਾਂ ਦੇ ਵਿੱਚ ਜਾਣਗੇ, ਮੈਂ ਵੀ ਕੱਲ੍ਹ ਨੂੰ ਲੋਕਾਂ ਦੇ ਵਿੱਚ ਦੁਬਾਰਾ ਜਾਣਾ, ਸੋ ਉਹਦਾ ਜਵਾਬ ਜਿਹੜਾ ਲੋਕ ਇਹਨਾਂ ਤੋਂ ਤਲਬ ਕਰ ਲੈਣ।
ਸ਼ਹਿਰ ਦੇ ਵਿੱਚ ਜਿਹੜਾ ਡਿਵੈਲਪਮੈਂਟ ਦਾ ਕੰਮ ਆ, ਉਹ ਕਿੰਨੇ ਘੰਟਿਆਂ ਦੇ ਕਿੰਨੇ ਸਮੇਂ ਬਾਅਦ ਚਾਲੂ ਹੋ ਜੂ? ਕਿਉਂਕਿ ਬਹੁਤ ਟਾਈਮ ਅਸੀਂ ਦੇਖ ਚੁੱਕੇ ਹਾਂ ਸ਼ਹਿਰ ਦੇ ਵਿੱਚ ਗੰਦਗੀ ਹੈ ਜਾਂ ਲਾਈਟਿੰਗ ਦਾ ਬਹੁਤ ਪ੍ਰੋਬਲਮ ਰਹੀ ਹੈ ਜੀ। ਦੇਖੋ ਕਿੰਨੀ ਛੇਤੀ ਚੱਲਦੀ।
ਦੇਖੋ, ਅੱਜ ਜਿਹੜਾ ਕਲੀਅਰ ਹੋ ਜਾਣਾ, ਇਸ ਤੋਂ ਬਾਅਦ ਬੜੀ ਜਲਦੀ ਅਸੀਂ ਜਿਹੜੇ ਦੁਬਾਰਾ ਜਿਹੜੀ ਹਾਊਸ ਦੀ ਜਿਹੜੀ ਮੀਟਿੰਗ ਕਾਲ ਹੋਣੀ ਹੈ, ਜਿਹਦੇ ਵਿੱਚ ਸ਼ਹਿਰ ਦੇ ਜਿਹੜੇ ਕੰਮ ਕਰਨੇ ਡਿਵੈਲਪਮੈਂਟ ਦੇ ਨੇ, ਉਹ ਜਿਹੜੇ ਮਤੇ ਜਿਹੜੇ ਹਾਊਸ ਨੇ ਜਿਹੜੇ ਪਾਸ ਕਰਨ, ਜਦੋਂ ਹੀ ਹਾਊਸ ਪਾਸ ਕਰ ਦੂਗਾ ਤੇ ਸਾਡੇ ਵੱਲੋਂ ਉੱਪਰੋਂ ਸਰਕਾਰ ਵੱਲੋਂ ਕਿਸੇ ਕੰਮ ਦੇ ਵਿੱਚ ਕੋਈ ਢਿੱਲ ਨਹੀਂ ਹੋਊਗੀ। ਜਿਹੜੇ ਮਤੇ ਵੀ ਹਾਊਸ ਦੇ ਵੱਲੋਂ ਪਾਸ ਹੋਣਗੇ, ਉਹ ਸਾਰੇ ਮਤਿਆਂ ਦੇ ਉੱਤੇ ਮੈਂ ਆਪ ਖੁਦ ਜ਼ਿੰਮੇਵਾਰੀ ਦੇ ਨਾਲ ਉਹਨਾਂ ਦੇ ਉੱਤੇ ਕੰਮ ਕਰਵਾਉਣ ਲਈ ਵਚਨਬੱਧ।
ਇੱਕ ਹੋਰ ਜੀ ਗੱਲ ਇਹ ਹੈ, ਜਿਹੜੀ ਮਤਲਬ ਜਿਹੜੀ ਨਾਭੇ ਨੂੰ ਆਪਾਂ ਜਾਂਦੇ ਹਾਂ, ਸਰਵਿਸ ਰੋਡ ਆ ਆਪਣੀ, ਸਲਿੱਪ ਰੋਡ ਆ, ਉੱਥੇ ਵੱਡਾ ਡੂੰਘਾ ਟੋਆ ਹੈ, ਉਹ ਨਗਰ ਕੌਂਸਲ ਦੇ ਅਧੀਨ ਤਾਂ ਹਾਈਵੇ ਦੇ ਜੇ ਕਿਸ ਤਰ੍ਹਾਂ ਠੀਕ ਹੋਊਗਾ, ਯਾਨੀ ਕਿ ਉਹ ਵੱਡੀ ਸਮੱਸਿਆ ਦਾ ਕਾਰਨ।
ਉਹ ਸਾਰੀ ਪ੍ਰੋਬਲਮ ਸਾਰੀ ਨਗਰ ਕੌਂਸਲ ਦੀ ਸੀ ਜੀ ਸੀਵਰੇਜ ਦਾ, ਕਿਉਂਕਿ ਅਸੀਂ ਜਿਹੜਾ ਪਾਣੀ ਸੀ ਸਾਰਾ ਸੀਵਰੇਜ ਦਾ ਹਾਈਵੇ ਦੇ ਉੱਤੇ ਆਉਂਦਾ ਸੀ।
ਮੈਂ ਐਸਡੀਐਮ ਸਾਹਿਬ ਨਾਲ ਹੁਣੇ ਪੁੱਛਿਆ ਸੀ।
ਅੱਜ ਜੇ ਉਹਨੂੰ ਕਲੀਅਰ ਕਰਦੇ ਹਾਂ ਤਾਂ ਉਹ ਸੜਕ ਨੇ ਉਹਨੇ ਖੜਨਾ ਨਹੀਂ ਹੈਗਾ। ਸੋ ਉਹ ਸਾਰੇ ਹੁਣ ਅਸੀਂ ਕਿਉਂਕਿ ਹਾਊਸ ਚੁਣਿਆ ਗਿਆ ਤਾਂ ਟੈਂਡਰ ਲਾ ਕੇ ਜਿਹੜਾ ਸੀਵਰੇਜ ਦਾ ਮਸਲਾ ਹੱਲ ਕਰਕੇ ਅਸੀਂ ਉਸ ਤੋਂ ਬਾਅਦ ਜਿਹੜੀ ਰੋਡ ਦੀ ਜਿਹੜੀ ਕਲੀਅਰ ਹੋਣੀ ਆ। ਟੈਂਪਰੇਰੀ ਟਾਈਮ ਲਈ ਅਸੀਂ ਫਿਲਹਾਲ ਉੱਥੇ ਇੰਟਰਲੌਕ ਟਾਈਲਸ ਅਸੀਂ ਪ੍ਰਪੋਜ਼ ਕੀਤੀਆਂ ਨੇ, ਕਿਉਂਕਿ ਉੱਥੇ ਸੜਕ ਨੇ ਜਿਹੜਾ ਨਹੀਂ
ਹੁਣ ਮੀਤ ਪ੍ਰਧਾਨ ਹੋਰ ਮੀਤ ਪ੍ਰਧਾਨ ਹੋਰ ਚੁਣੇ ਜਾਣਗੇ ਜਾਂ ਉਹੀ ਰਹਿਣਗੇ?
ਨਹੀਂ ਸਾਰੇ ਸਾਡੇ ਉਹੀ ਸਾਥੀ ਹੈ।
ਇੱਕ ਜਿਹੜਾ ਹਾਈਵੇ ਦੇ ਉੱਤੇ ਲਾਈਟਾਂ ਦੀ ਸਮੱਸਿਆ ਤੁਹਾਡੇ ਲਈ ਬਾਰ-ਬਾਰ ਆਉਂਦੀ ਹੈ, ਹਾਈਵੇ ਦੇ ਉੱਤੇ ਰਾਤ ਨੂੰ ਲਾਈਟਾਂ ਨਹੀਂ ਚੱਲਦੀਆਂ, ਸਟਰੀਟ ਲਾਈਟਾਂ। ਪਹਿਲਾਂ ਵੀ ਆਪਾਂ ਨੇ ਬਹੁਤ ਇਹਦੇ ਵਾਸਤੇ ਸੰਘਰਸ਼ ਕੀਤਾ
ਉਹਨਾਂ ਦਾ ਟੈਂਡਰ ਪੀਰੀਅਡ ਚੱਲ ਰਿਹਾ, ਟੈਂਡਰ ਬੜੀ ਜਲਦੀ ਖੁੱਲ ਜਾਣਾ ਤੇ ਉਹ ਕਲੀਅਰ ਨਹੀਂ, ਉਹ ਸਿਰਫ ਮੇਨ ਰੋਡ ਦਾ ਟੈਂਡਰ ਹੋਇਆ ਸੀਗਾ, ਸਰਵਿਸ ਰੋਡਸ ਦਾ ਜਾਂ ਜਿਹੜੀ ਇਹਨਾਂ ਦੀ ਮੇਨਟੇਨੈਂਸ ਆ ਜਿਹੜੀ ਉਹਦੇ ਟੈਂਡਰ ਲੱਗੇ ਹੋਏ ਨੇ।
ਤੇ ਗਰਿੱਲਾਂ 'ਚ ਕਰੰਟ ਹੁੰਦਾ ਉਹਨਾਂ ਦੀਆਂ 'ਚ।
ਟੈਂਡਰ ਜਦੋਂ ਹੀ ਕਲੀਅਰ ਹੋ ਜਾਂਦਾ ਤੇ ਉਹ ਕੰਮ ਜਿਹੜਾ ਸ਼ੁਰੂ ਕਰਵਾ ਦਾਂਗੇ।
ਇੱਕ ਸਾਡੀ ਸੁਜੈਸ਼ਨ ਹੈ।